ਝੂਠਾ ਦੋਸ਼ ਲੱਗ ਰਿਹਾ ਸੀ MLA ਸਾਹਿਬ ਤੇ, ਤਾਂ ਉਹਨੂੰ ਚੰਦਭਾਨ ਜਾਣਾ ਚਾਹੀਦਾ ਸੀਗਾ। ਉਹ ਮਜ਼ਦੂਰਾਂ ਦਾ ਮੁੰਡਾ ਨਾ, ਮਜ਼ਦੂਰਾਂ ਦੇ ਨਾਂ ਦੇ ਉੱਤੇ ਬਣਿਆ ਹੋਇਆ। ਜੇ ਉਹ ਸੱਚੀ ਮਜ਼ਦੂਰਾਂ ਦਾ ਪੱਖੀ ਸੀਗਾ, ਜਦੋਂ ਮਜ਼ਦੂਰਾਂ ਤੇ ਧੱਕਾ ਹੋ ਗਿਆ ਸੀ ਤਾਂ MLA ਦਾ ਹੋਰ ਕੀ ਕੰਮ ਹੁੰਦਾ? ਇਹ ਅਸੀਂ ਇੱਥੇ ਭਾਰ ਢੋਣ ਵਾਸਤੇ ਤਾਂ ਨਹੀਂ ਰੱਖੇ ਹੋਏ MLA, ਇਹਨਾਂ ਨੂੰ ਗੱਡੀਆਂ 'ਚ ਝੂਟੇ ਦਿਵਾਉਣ ਵਾਸਤੇ ਤਾਂ ਨਹੀਂ ਰੱਖੇ ਕਿ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਜਿਹੜੇ ਪੈਸੇ ਲੈਣ, ਤਨਖਾਹਾਂ ਲੈਣ, ਸਹੂਲਤਾਂ ਲੈਣ, ਦਸ ਦਸ ਲੱਖ ਰੁਪਏ ਤੋਂ ਵੱਧ ਦੇ ਜਿਹੜੇ ਖਰਚੇ ਆ ਲੋਕਾਂ ਦੇ ਸਰਕਾਰੀ ਖਜ਼ਾਨੇ 'ਚ ਉਹ ਕਰਨ। ਇਹਨਾਂ ਦਾ ਕੰਮ ਤਾਂ ਇਹੀ ਹੈ ਨਾ ਵੀ ਫਿਰ ਲੋਕਾਂ ਦੀ ਆਵਾਜ਼ ਚੱਕਣ, ਇਹ ਲੋਕਾਂ ਦਾ ਹੱਕ ਹੱਲ ਕਰਨ ਆ ਕੇ। ਤੇ MLA ਸਾਹਿਬ ਤਾਂ ਆਏ ਹੀ ਨਹੀਂ।
ਗ੍ਰਿਫਤਾਰ ਇਸ ਕਰਕੇ ਨਹੀਂ ਕੀਤਾ ਜਾ ਰਿਹਾ ਕਿ MLA ਅਮੋਲਕ ਸਿੰਘ ਆ ਜਿਹੜਾ, ਉਹ ਉਹਨਾਂ ਨੂੰ ਆਪਦੀ ਬੁੱਕਲ ਦੇ ਵਿੱਚ ਲੈ ਕੇ ਰੱਖਿਆ ਹੋਇਆ। ਤੇ ਦੇਖੋ ਪੰਜ ਤਰੀਕ ਦੀ ਘਟਨਾ, ਗਰੀਬ ਲੋਕਾਂ ਨੂੰ ਤਾਂ ਚੱਕ ਚੱਕ ਕੇ ਬਾਨਵੇਂ ਲੋਕਾਂ ਤੇ ਰਾਤੋਂ ਰਾਤ ਪਰਚੇ ਪਾ ਦਿੱਤੇ ਆ, ਤੇ ਲੋਕਾਂ ਦੀ ਏਕਤਾ ਤੇ ਜਥੇ ਭਰਾਤਰੀ ਜਥੇਬੰਦੀਆਂ ਦੀ ਬਦੌਲਤ ਆ ਜਿਹੜੇ ਉਹ ਲੋਕਾਂ ਦੀ ਏਕਤਾ ਸਦਕਾ ਉਹਨਾਂ ਨੂੰ ਬਾਹਰ ਲਿਆਂਦਾ, ਤੇ ਜਿਹੜੇ ਜ਼ਿੰਮੇਵਾਰ ਗੁੰਡੇ ਆ ਉਹਨਾਂ ਨੂੰ ਹਾਲੇ ਤੱਕ ਗ੍ਰਿਫਤਾਰ।
ਇਹ ਸਾਡੀ ਲੜਾਈ ਹੈ ਜੀ, ਅੱਧ ਨਾਲੋਂ ਵੱਧ ਖੜੀ ਹੈ। ਗਮਦੂਰ ਉਹਨਾਂ ਨੂੰ, ਜੇਜੀ ਵਰਗਿਆਂ ਨੂੰ ਅਸੀਂ ਮਤਲਬ ਜੇਲ੍ਹਾਂ ਦੇ ਜਾਂ ਸਲਾਖਾਂ ਦੇ ਪਿੱਛੇ ਬੰਦ ਕਰਾਉਣਾ। ਜਿਹੜੇ ਗੇਟ 'ਚ ਹੀ ਸਾਡੇ ਭੈਣ ਭਰਾ ਲੰਘੇ ਆ, ਚੰਦਭਾਨ ਦੇ ਮਜ਼ਦੂਰ ਕੁੱਟੇ ਹੋਏ, ਉਹ ਬੰਦਿਆਂ ਨੂੰ ਅਸੀਂ ਗਮਦੂਰ ਵਰਗਿਆਂ ਨੂੰ ਉਹ ਕਿਲਾ ਦਿਖਾਉਣਾ ਜਿੱਥੇ ਰਾਤਾਂ ਸਾਡੇ ਭੈਣ ਭਰਾ ਕੱਟ ਕੇ ਆਇਆ।
ਬਾਈ ਜੀ, ਜਦੋਂ ਹੁਣ ਚੰਦਭਾਨ ਦੇ ਮਜ਼ਦੂਰਾਂ ਤੇ ਪਰਚੇ ਰੱਦ ਹੋ ਚੁੱਕੇ ਨੇ ਤੇ ਦੂਜੀ ਧਿਰ ਤੇ ਪਰਚੇ ਹੋ ਚੁੱਕੇ ਨੇ, ਤਾਂ ਫਿਰ ਵੀ ਤੁਸੀਂ ਜਿਹੜਾ ਇਹ ਪ੍ਰਦਰਸ਼ਨ ਕਰ ਰਹੇ ਹੋ, ਇਹ ਪ੍ਰਦਰਸ਼ਨ ਕਰਨ ਦਾ ਕੀ ਮਕਸਦ ਹੈ?
ਅੱਜ ਜੋ ਜੈਤੋ ਦੇ ਵਿੱਚ ਅਸੀਂ ਜੋ ਹਲਕੇ ਦਾ MLA ਆ ਅਮੋਲਕ ਸਿੰਘ, ਉਹਦਾ ਪੁਤਲਾ ਫੂਕਿਆ, ਸ਼ਹਿਰ ਦੇ ਵਿੱਚ ਅਸੀਂ ਮੁਜ਼ਾਹਰਾ ਕੀਤਾ ਹੈਗਾ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਦੇ ਵੱਲੋਂ। ਇਹਦਾ ਮਕਸਦ ਦੋ ਗੱਲਾਂ ਨੇ। ਪਹਿਲੀ ਗੱਲ ਇਹ ਹੈਗੀ ਆ ਕਿ ਅਸੀਂ ਸਾਡੇ ਮਜ਼ਦੂਰਾਂ ਨੂੰ ਛਡਾਇਆ ਹੈਗਾ ਲੋਕਾਂ ਦੇ ਏਕੇ ਦੇ ਜ਼ੋਰ, ਉਹਨਾਂ ਦੇ ਪਰਚੇ ਰੱਦ ਕਰਾਇਆ। ਦੂਜੀ ਸਾਡੀ ਜਿੱਤ ਹੈਗੀ ਆ ਵੀ ਅਸੀਂ ਗਮਦੂਰ ਉਹਨਾਂ ਦੇ ਉੱਤੇ ਪਰਚੇ ਦਰਜ ਕਰਾਇਆ। ਅਜੇ ਦੂਜੀ ਗੱਲ ਇਹ ਹੈਗੀ ਆ ਵੀ ਜੋ ਉਹਨਾਂ ਦੀ ਕੋਰਟ ਦੇ ਵਿੱਚੋਂ ਉਹਨਾਂ ਨੂੰ ਅਰੈਸਟ ਸਟੇ ਮਿਲੀ ਹੈ, ਇਹ ਅਸੀਂ ਇਹ ਸਮਝਦੇ ਹਾਂ ਵੀ ਇਹ ਅਰੈਸਟ ਸਟੇ ਇਸ ਕਰਕੇ ਮਿਲੀ ਹੈ ਕਿ ਉੱਥੇ ਸਰਕਾਰ ਦੇ ਵਕੀਲ ਨੇ ਪੇਸ਼ ਹੋਣਾ ਹੁੰਦਾ ਤੇ ਉੱਥੇ ਉਹ ਨਹੀਂ ਪੇਸ਼ ਤਾਂ ਹੋਇਆ, ਪਰ ਉਹ ਮੂੰਹ ਸਿਉਂ ਕੇ ਖੜੇ ਰਹੇ ਹੈਗੇ ਆ। ਜੋ ਸਾਡੇ ਲੋਕਾਂ ਦੇ ਉੱਤੇ ਜ਼ਬਰ ਤੇ ਜ਼ੁਲਮ ਹੋਇਆ, ਉਹਨਾਂ ਨੇ ਫਾਇਰਿੰਗ ਕੀਤੀ, ਉਹਨਾਂ ਦੀਆਂ ਕੋਈ ਰਿਪੋਰਟਾਂ ਤੇ ਪੇਸ਼ ਨਹੀਂ ਕੀਤੀਆਂ, ਜਿਹਦੇ ਵਿੱਚ ਹਲਕੇ ਦੇ MLA ਦਾ ਪੂਰਾ ਹੱਥ ਹੈ। ਉਹ ਅਜੇ ਵੀ ਗਮਦੂਰ ਉਹਨਾਂ ਨੂੰ ਸ਼ਹਿ ਦੇ ਕੇ ਬਚਾਉਣ ਦੀ ਕੋਸ਼ਿਸ਼ ਚੱਲ ਰਿਹਾ ਹੈਗਾ। ਅੱਜ ਅਸੀਂ ਇਸ ਗੱਲ ਦਾ ਪਰਦਾ ਫਾਸ਼ ਕੀਤਾ ਹੈਗਾ ਵੀ ਜਿਹੜੇ ਇਹ ਛਤਰ ਛਾਇਆ ਇਹਨਾਂ ਦੀ ਛਤਰੀ MLA ਦੀ ਹੈਗੀ ਆ, ਇਹ ਪਾਸੇ ਕਰ, ਨਹੀਂ ਲੋਕਾਂ ਨਾਲ ਖਹਿਣਾ ਜਿਹੜਾ ਉਹ ਮਾੜਾ ਬਹੁਤ ਹੁੰਦਾ ਹੈਗਾ। ਤੀਜਾ ਅਸੀਂ ਇਹ ਕਹਿਣਾ ਚਾਹੁੰਦੇ ਆ ਇੱਥੋਂ ਦੇ ਪ੍ਰਸ਼ਾਸਨ ਨੂੰ, ਵਿਸ਼ੇਸ਼ ਕਰਕੇ ਪੁਲਿਸ ਨੂੰ, ਐਸਐਸਪੀ ਮੈਡਮ ਨੂੰ, ਕਿ ਉਹ ਸਾਨੂੰ ਲਗਾਤਾਰ ਕੁਝ ਗੱਲਾਂ ਕਰਤੀਆਂ ਤੇ ਬਾਕੀਆਂ ਤੇ ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਜਿਹੜਾ ਉਹ ਲਾ ਰਹੇ ਨੇ।
ਅਸੀਂ ਐਕਸ਼ਨ ਕਮੇਟੀ ਵੱਲੋਂ ਇਹ ਫੈਸਲਾ ਕੀਤਾ ਕਿ ਹੁਣ ਅਸੀਂ ਦਸ ਤਰੀਕ ਤੱਕ ਜੇ ਉਹ ਜਿਨ੍ਹਾਂ ਤੇ ਪਰਚੇ ਦਰਜ ਹੋਏ ਹੈਗੇ ਆ, ਜੇ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਹੈਗੀ, ਤਾਂ ਅਸੀਂ ਦਸ ਤਰੀਕ ਨੂੰ ਐਸਐਸਪੀ ਮੈਡਮ ਦੇ ਬਹੁਤ ਵੱਡਾ ਫਰੀਦਕੋਟ ਆ ਜਿਹੜਾ ਉਹ ਧਰਨਾ ਲਾਵਾਂਗੇ, ਰੈਲੀ ਰ- ਕਰਾਂਗੇ ਤੇ ਇਹ ਚੇਤਾਵਨੀ ਦੇਵਾਂਗੇ ਕਿ ਉਦੋਂ ਤੱਕ ਇਹ ਲੋਕ ਟਿਕ ਕੇ ਨਹੀਂ ਬੈਠਣਗੇ ਜਦੋਂ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ।
ਅ, ਬਾਈ ਜੀ, ਪਰ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਅਸੀਂ ਕਾਰਵਾਈ ਬਿਲਕੁਲ ਠੀਕ ਕਰ ਰਹੇ ਹਾਂ, ਅਸੀਂ ਕੋਸ਼ਿਸ਼ ਫੜਨ ਦੀ ਵੀ ਕਰਦੇ ਰਹੇ ਹਾਂ, ਤੇ MLA ਦਾ ਪੱਖ ਵੀ ਇਦਾਂ ਹੀ ਆਉਂਦਾ ਕਿ ਮੈਂ ਇਸ ਮਸਲੇ ਦੇ ਵਿੱਚ ਕੁਝ ਵੀ ਗਲਤ ਨਹੀਂ ਕਰ ਰਿਹਾ, ਮੇਰੇ ਤੇ ਝੂਠਾ ਦੋਸ਼ ਲੱਗ ਰਿਹਾ।
ਜੇ ਉਲਟਾ ਸਗੋਂ ਦੀ ਸਾਡੇ ਤੇ ਦੋਸ਼ ਲਾਉਣ ਲੱਗ ਗਏ ਕਿ ਇਹ ਸਿਆਸਤ ਕਰਦੇ ਆ। ਅਸੀਂ ਕਹਿੰਦੇ ਹਾਂ ਸਿਆਸਤ ਕਰਦੇ ਆ, ਪਰ ਤੇਰੇ ਵਰਗੀ ਗੰਦੀ ਸਿਆਸਤ ਨਹੀਂ ਕਰਦੇ। ਤੁਸੀਂ ਝੂਠ ਦੀ ਸਿਆਸਤ ਕਰਦੇ ਆ, ਅਸੀਂ ਸੱਚ ਦੀ ਸਿਆਸਤ ਕਰਦੇ ਆ। ਸਿਆਸਤ ਜਿਹੜੀ ਆ ਉਹ ਲੋਕਾਂ ਨੂੰ ਲੁੱਟਣ ਵਾਲੀ ਮਾੜੀ ਆ, ਲੋਕਾਂ ਨੂੰ ਬਚਾਉਣ ਵਾਲੀ ਸਿਆਸਤ ਕਰਨੀ ਨਹੀਂ ਮਾੜੀ ਗੀ। ਇਸ ਕਰਕੇ ਇਹ ਜਿਹੜਾ MLA ਆ, ਇਹ ਪੂਰੀ ਤਰ੍ਹਾਂ ਦੇ ਨਾਲ ਇਸ ਸਾਰੇ ਕਾਂਡ ਦਾ ਮੁੱਖ ਮੁਜਰਮ ਆ, ਤੇ ਆਪਦੇ ਆਪ ਨੂੰ ਉਹ ਪਿਛਲੇ ਦਿਨਾਂ ਦੇ ਵਿੱਚ ਦੂਜੀ ਧਿਰ ਤੋਂ ਉਹਨੇ ਪ੍ਰੈਸ ਕਾਨਫਰੰਸ ਕਰਾ ਕੇ ਸੱਚਾ ਹੋਣ ਦੀ ਕੋਸ਼ਿਸ਼ ਕੀਤੀ ਆ, ਪਰ ਮੇਰੇ ਕੋਲੇ, ਮੈਂ ਤੁਹਾਨੂੰ ਕਹੂੰਗਾ ਕਿ ਉਹ ਵੀਡੀਓ ਜਾਂ ਉਹ ਫੋਟੋਆਂ ਨੇ ਜਿਹੜੀਆਂ, ਉਹ ਜ਼ਰੂਰ ਦਿਖਾਇਓ ਕਿ ਕਿਵੇਂ ਜਦੋਂ ਗਮਦੂਰ ਹੋਣਾ ਨੇ ਠੇਕੇ ਲਏ ਆ, ਉਦੋਂ ਉਹ ਇਹਦੇ ਦਫ਼ਤਰ ਦੇ ਵਿੱਚ ਬੈਠੇ ਆ। ਉਹ ਪੋਸਟ ਸਾਡੀ ਨਹੀਂ ਪਾਈ ਹੋਈ, ਉਹ ਪੋਸਟ ਜਿਹੜੀ ਪਾਈ ਹੋਈ ਆ ਉਹ ਇਹਦੇ ਪੀਏ ਦੀ ਪਾਈ ਹੋਈ ਪੋਸਟ ਆ, ਇਹਦਾ ਟਰੱਕ ਯੂਨੀਅਨ ਦਾ ਪ੍ਰਧਾਨ ਵੀ ਆ। ਉਹਨੇ ਪਾਇਆ ਕਿ ਅੱਜ ਦਫ਼ਤਰ ਦੇ ਵਿੱਚ ਬਹਿ ਕੇ ਜਿਹੜੇ ਠੇਕੇਦਾਰਾਂ ਦੇ ਰੇਟ ਦੇ ਰੌਲੇ ਸੀਗੇ, ਟਰੱਕ ਯੂਨੀਅਨ ਦੇ ਰੌਲੇ ਸੀ, ਉਹ ਹੱਲ ਕਰਵਾਇਆ ਤੇ ਗਮਦੂਰ ਸਿੰਘ ਉੱਥੇ ਸਜਿਆ ਬੈਠਾ ਹੈ। ਜੇ ਭਲਾ ਇਹਨੂੰ ਜਾਣਦੇ ਨਹੀਂ ਸੀ, ਇਹ ਤਾਂ ਕਹਿੰਦਾ ਸੀ ਉਹ ਤਾਂ ਵਿਰੋਧੀ ਆ ਸਾਡੇ, ਫਿਰ ਇਹ ਠੇਕੇ ਕਿਵੇਂ ਦਵਾ ਰਿਹਾ ਉਹਨਾਂ ਨੂੰ? ਇਸ ਲਈ ਇਹ ਨੰਗਾ ਚਿੱਟਾ ਝੂਠ ਬੋਲਦੇ ਆ, ਕਿਉਂਕਿ ਅੱਜ ਦੀ ਜਿਹੜੀ ਇਹ ਰਾਜਨੀਤੀ ਆ ਲੋਕ ਵਿਰੋਧੀ, ਉਹ ਖੜੀ ਝੂਠ ਦੇ ਉੱਤੇ ਆ। ਇਹ ਇਕੱਲਾ ਇੰਨਾ ਥੋੜਾ ਝੂਠ ਬੋਲਦੇ ਆ। ਇਹ ਤਾਂ ਐਂ ਕਹਿੰਦੇ ਸੀ ਅਸੀਂ ਇਨਕਲਾਬ ਕਰ ਦਿਆਂਗੇ, ਇਹਦਾ ਕਹਿੰਦੇ ਸੀ ਪਿੰਡਾਂ 'ਚੋਂ ਸਰਕਾਰ ਚੱਲਿਆ ਕਰੂਗੀ, ਇਹਦਾ ਕਹਿੰਦੇ ਸੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇ ਦਿਆਂਗੇ, ਇਹਦਾ ਕਹਿੰਦੇ ਸੀ ਹਫ਼ਤੇ 'ਚ ਨਸ਼ਾ ਬੰਦ ਕਰ ਦਿਆਂਗੇ, ਇਹਦਾ ਕਹਿੰਦੇ ਸੀ ਹਰਾ ਪੈਨ ਲੋਕਾਂ ਦੇ ਹੱਕ 'ਚ ਚੱਲਿਆ ਕਰੂਗਾ। ਇਹਦਾ ਕਹਿੰਦੇ ਹੁੰਦੇ ਸੀਗੇ ਕਿ ਜਿਨ੍ਹਾਂ ਨੂੰ ਬਾਹਲਾ ਡਰ ਲੱਗਦਾ ਪੁਲਿਸ ਫੋਰਸ ਰੱਖਣ ਦੀ ਲੋੜ ਨਹੀਂ ਸਿਆਸਤਦਾਨਾਂ ਨੂੰ, ਉਹ ਮੁਰਗੀ ਖਾਨੇ ਖੋਲ ਲੈਣ। ਤੇ ਫਿਰ ਭਗਵੰਤ ਮਾਨ ਆਪ ਹੁਣ ਜਦੋਂ ਪੰਦਰਾਂ ਅਗਸਤ ਦੇ ਮੌਕੇ ਦੇ ਉੱਤੇ ਬੋਲਦਾ ਹੈ, ਉਦੋਂ ਉਹ ਸੋਲਾਂ ਲੱਖ ਦਾ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਬੋਲਦਾ, ਆਪ ਸੱਤ ਅੱਠ ਸੌ ਮੁਲਾਜ਼ਮ ਲਈ ਫਿਰਦਾ, ਆਪ ਜਹਾਜ਼ ਤੋਂ ਥੱਲੇ ਨਹੀਂ ਉਤਰਦਾਗਾ। ਇਹ ਸਾਰਾ ਕੁਝ ਹੀ ਉਦੋਂ ਉਲਟਾ। ਕੇਜਰੀਵਾਲ ਸਾਹਿਬ ਕਹਿੰਦਾ ਹੁੰਦਾ ਸੀ ਸਰਕਾਰੀ ਬੰਗਲਾ ਹੀ ਨਹੀਂ ਲੈਣਾਗਾ, ਤੇ ਹੁਣ ਪੰਜਾਬ ਦੇ ਜਿਹੜੇ ਐਮਪੀ ਆ ਉਹਨਾਂ ਦੇ ਬੰਗਲਿਆਂ ਤੇ ਕਬਜ਼ੇ ਕਰੀ ਫਿਰਦੇ ਆ ਇਹ। ਇਸ ਕਰਕੇ ਇਹ ਜਿੰਨਾ ਕਹਿ ਲਓ ਝੂਠ ਇਹਨਾਂ ਨੇ ਮਾਰਿਆ ਨਾ, ਇਹਨਾਂ ਸੱਤਰ ਸਾਲਾਂ 'ਚ ਬਾਕੀ ਪਾਰਟੀਆਂ ਨੇ ਨਹੀਂ ਮਾਰਿਆਗਾ। ਔਰ ਜਿੱਥੋਂ ਤੱਕ ਇਸ ਗੱਲ ਦਾ ਸਵਾਲ ਆ ਕੋਰਟ ਦੇ ਅੰਦਰ ਕਿ ਕੋਰਟ ਦੇ ਵਿੱਚ ਅਦਾਲਤ ਨੂੰ ਇਹਨਾਂ ਨੇ ਧੋਖੇ 'ਚ ਰੱਖਣ ਦੀ ਕੋਸ਼ਿਸ਼ ਕੀਤੀ ਆ, ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਆ, ਸੱਚ ਸਾਹਮਣੇ ਨਹੀਂ ਲੈ ਕੇ ਆਂਦਾਗਾ ਉਹ ਸੱਚ ਨੂੰ ਲੁਕੋਇਆ ਗਿਆ, ਜਿਹਦੇ ਕਰਕੇ ਉਹਦੀ ਗ੍ਰਿਫਤਾਰੀ ਤੇ ਰੋਕ ਲੱਗੀ ਆ।
ਜੀ।
ਔਰ ਅਸੀਂ ਇਹ ਦਾਅਵੇ ਨਾਲ ਕਹਿੰਦੇ ਆ ਕਿ ਸੱਚ ਅਸੀਂ ਮਾਣਯੋਗ ਹਾਈ ਕੋਰਟ ਦੇ ਸਾਹਮਣੇ ਲੈ ਕੇ ਆਵਾਂਗੇ ਔਰ ਜਿਹੜੀ ਇਹਨਾਂ ਨੇ ਪਰਦਾ ਪਾ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਕੋਸ਼ਿਸ਼ ਇਹਨਾਂ ਦੀ ਫੇਲ ਕਰਾਂਗੇ, ਇਹ ਸਾਡਾ ਦਾਅਵਾ ਹੈ। ਔਰ MLA ਅਮੋਲਕ ਸਿੰਘ ਨੂੰ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਹਾਲਤ ਇਹ, ਉਹ ਪਿੰਡਾਂ 'ਚ ਵੜਨ ਜੋਗਾ ਨਹੀਂ ਆ। ਉਹ ਤਾਂ ਸਾਰਿਆਂ ਦੀ ਹਾਲਤ ਇਹ ਹੋਈ ਪਈ ਹੈ, ਚਾਹੇ ਉਹ ਬਲਕਾਰ ਸਿੱਧੂ ਹੋਵੇ, ਉਹ ਪੱਤਰਕਾਰਾਂ ਨੂੰ ਵੀ ਅੰਦਰ ਕਰਦੇ ਆ, ਤੇ ਕਰਾਉਣ ਦੀਆਂ ਕੋਸ਼ਿਸ਼ਾਂ ਕਰਦੇ ਆ। ਕੱਲਾ ਬਲਕਾਰ ਸਿੱਧੂ ਦਾ ਇਸ਼ੂ ਹੀ ਨਹੀਂ ਹੈਗਾ, ਹੁਣ ਦਾ ਇਹ ਜਗਤਾਰ ਭੁੱਲਰ ਵਰਗਿਆਂ ਨੂੰ ਵਿਧਾਨ ਸਭਾ ਦੇ ਵਿੱਚ ਮਤੇ ਪਾ ਰਹੇ ਆ ਕਿ ਇਹਨਾਂ ਦੇ ਖਿਲਾਫ ਅਨੁਸ਼ਾਸਨੀ ਕਾਰਵਾਈ ਕਰੋ। ਇਹ ਰੌਲਾ ਪਾਉਂਦੇ ਆ ਤੇ ਸਭ ਤੋਂ ਵੱਧ ਰੌਲਾ ਤਾਂ ਤੁਸੀਂ ਪਾਉਣੇ ਆ। ਸਾਡਾ ਜਿਹੜਾ ਵਿੱਤ ਮੰਤਰੀ ਆ ਹਰਪਾਲ ਚੀਮਾ, ਉਹ ਬੜਾ ਗੱਜ ਵੱਜ ਕੇ ਬੋਲਦਾ ਜੀ ਇਹ ਝੂਠ ਬੋਲ ਰਹੇ ਆ, ਫਲਾਣਾ ਕਰਦੇ ਆ। ਸਭ ਤੋਂ ਵੱਧ ਝੂਠ ਤਾਂ ਤੁਸੀਂ ਬੋਲੇ ਆ ਜਦੋਂ ਉਹਨਾਂ ਦੀ ਸਰਕਾਰ ਨਹੀਂ ਸੀ ਸੱਤਾ ਚ ਆਈ। ਇਹੀ ਹਰਪਾਲ ਚੀਮਾ ਜਾ ਜਾ ਕੇ ਸਾਰੇ ਧਰਨਿਆਂ 'ਚ ਬੈਠਦਾ ਹੁੰਦਾ ਸੀਗਾ ਕਿ ਇਸ ਤੈਂ ਕਰਾਂਗੇ, ਇਸ ਤੈਂ ਕਰਾਂਗੇ, ਤੇ ਹੁਣ ਮਜ਼ਦੂਰਾਂ ਦੇ ਨਾਂ ਦੇ ਉੱਤੇ ਤਾਂ ਦੰਦਣੀ ਪੈ ਗਈ ਇਹਨਾਂ ਨੂੰ। ਸਿਰਫ ਚਾਰ ਪੰਜ ਮੀਟਿੰਗਾਂ ਕੀਤੀਆਂ ਤੇ ਭਗਵੰਤ ਮਾਨ ਦਾ ਮਜ਼ਦੂਰਾਂ ਨਾਲ ਮੀਟਿੰਗ ਕਰਨ ਨੂੰ ਵੀ ਤਿਆਰ ਨਹੀਂਗਾ। ਇਸ ਲਈ ਇਹ ਝੂਠੇ ਨੇ, ਲੋਕ ਇਹਨਾਂ ਨੂੰ ਪਛਾਣ ਚੁੱਕੇ ਆ। ਹੁਣ ਇਹ ਤਰਲੇ ਕਰਦੇ ਆ ਕਿ ਹੁਣ ਸ਼ਾਇਦ ਜ਼ਬਰ ਦੇ ਜ਼ੋਰ ਦੇ ਉੱਤੇ ਲੋਕਾਂ ਨੂੰ ਦਬਾ ਕੇ ਫਿਰ ਵੋਟਾਂ ਲੈ ਲਾਂਗੇ। ਅਸੀਂ ਕਹਿਣਾ ਚਾਹੁੰਦੇ ਹਾਂ, ਜੇ ਜ਼ਬਰ ਦੇ ਜ਼ੋਰ ਤੇ ਰਾਜ ਹੁੰਦੇ ਹੁੰਦੇ ਨਾ, ਫਿਰ ਔਰੰਗਜ਼ੇਬ ਦਾ ਰਾਜ ਖਤਮ ਨਹੀਂ ਸੀ ਹੁੰਦਾ।
ਜੀ, ਜ਼ਬਰ ਦੇ ਜ਼ੋਰ ਤੇ ਅਗਰ ਰਾਜ ਹੁੰਦੇ ਤਾਂ ਔਰੰਗਜ਼ੇਬ ਦਾ ਰਾਜ ਖਤਮ ਨਹੀਂ ਸੀ ਹੋਣਾ, ਇਹ ਗੱਲ ਬਿਲਕੁਲ ਦਰੁਸਤ ਹੈ। ਹੁਣ ਵੇਖਣਾ ਇਹ ਹੈ ਕਿ ਇਲਾਕੇ ਦਾ MLA, ਪੁਲਿਸ ਪ੍ਰਸ਼ਾਸਨ ਇਹਨਾਂ ਮਜ਼ਦੂਰਾਂ ਸੰਬੰਧੀ ਅਗਲਾ ਕਿਹੋ ਜਿਹਾ ਕਦਮ ਚੁੱਕਦਾ ਹੈ, ਕਿ ਉਹ ਲੋਕ ਪੱਖੀ ਹੁੰਦਾ ਹੈ ਜਾਂ ਲੋਕ ਵਿਰੋਧੀ ਹੁੰਦਾ ਹੈ, ਇਹ ਆਉਣ ਵਾਲਾ ਟਾਈਮ ਦੱਸੇਗਾ। ਬਹੁਤ ਮਿਹਰਬਾਨੀ।
ਇਕੱਠ ਇਹ ਚਾਹੁੰਦਾ ਕਿ ਜਿਹੜੇ ਗੁੰਡਿਆਂ ਨੇ ਚੰਦਭਾਨ ਦੇ ਲੋਕਾਂ ਤੇ, ਨਿਹੱਥਿਆਂ ਤੇ ਗੋਲੀਆਂ ਚਲਾਈਆਂ, ਪਿੰਡ ਦੇ ਲੋਕਾਂ ਤੇ ਪੂਰੇ ਤੇ ਤਸੱਦਦ ਕੀਤਾ ਤੇ ਘਰ ਢਾਏ ਗਏ। ਤੁਸੀਂ ਮੇਰੇ ਘਰ ਦੀਆਂ ਤਸਵੀਰਾਂ ਵੀ ਦੇਖੀਆਂ ਕਿਵੇਂ ਕਿ ਬੱਚਿਆਂ ਦੀਆਂ ਜਨਮ ਪੱਤਰੀਆਂ ਤੱਕ, ਲੈਪਟਾਪ ਤੱਕ ਕਿ ਪੈਨ ਡਰਾਈਵਾਂ ਤੱਕ, ਗਹਿਣੇ ਸੀਗੇ ਜਿਹੜੀ ਉਹ ਵੀ, ਘਰ ਦੀ ਪੂਰੇ ਦੀ ਬਰਬਾਦੀ ਕੀਤੀ ਹੈ, ਕਿ ਉਹਨਾਂ ਗੁੰਡਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਕਿਉਂ ਨਹੀਂ ਕੀਤਾ ਜਾ ਰਿਹਾ, ਇਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਉਹ MLA ਦੀ ਬੁੱਕਲ ਦੇ ਵਿੱਚ ਰਹਿੰਦੇ ਨੇ ਤੇ ਜਿਹੜਾ ਗਮਦੂਰ ਸਿੰਘ ਪੱਪੂ ਨੂੰ ਸਟੇ ਮਿਲੀ ਆ, ਉਹ ਵੀ MLA ਅਮੋਲਕ ਸਿੰਘ ਦੀ ਬਦੌਲਤ ਹੀ ਮਿਲੀ ਹੈ। ਪਰ ਜਿਹੜੇ ਜੈਜੀ ਵਰਗੇ ਜਾਂ ਹੋਰ ਲੋਕਾਂ ਤੇ ਜਿਹੜਾ ਪਰਚਾ ਦਰਜ ਹੈ, ਉਹਨਾਂ ਦੀ ਗ੍ਰਿਫਤਾਰੀ ਚਾਹੁੰਦੇ ਆ। ਨਹੀਂ ਤਾਂ ਜਿਹੜਾ ਦਸ ਤਰੀਕ ਨੂੰ ਜਬਰ ਵਿਰੋਧੀ ਜਿਹੜੀ ਐਕਸ਼ਨ ਕਮੇਟੀ ਬਣੀ ਆ, ਤੇ ਉਸ ਦੇ ਲਈ ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ, ਪੂਰੇ ਪੰਜਾਬ ਦਾ ਇਕੱਠ ਕਰਾਂਗੇ ਤੇ ਸੀਐਮ ਭਗਵੰਤ ਮਾਨ ਦੀ ਸਰਕਾਰ ਨੂੰ ਨੰਗਾ ਕਰਾਂਗੇ ਲੋਕਾਂ ਦੇ ਵਿੱਚ ਜੀ।
ਪਰ
ਜ਼ੁਲਮ ਨਹੀਂ ਝੱਲਾਂਗੇ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਪੱਤਰਕਾਰਾਂ ਦੀ ਆਵਾਜ਼ ਦਬਾਉਣੀ ਬੰਦ ਕਰੋ। ਪ੍ਰੈਸ ਦੀ ਆਜ਼ਾਦੀ ਤੇ ਹਮਲੇ ਕਰਨੇ ਬੰਦ ਕਰੋ। ਪ੍ਰੈਸ ਦੀ ਆਜ਼ਾਦੀ ਤੇ ਹਮਲੇ ਕਰਨੇ ਬੰਦ ਕਰੋ। ਬਲਕਾਰ ਸਿੱਧੂ ਤੇ ਪਰਚਾ ਦਰਜ ਕਰੋ। ਔਰਤਾਂ ਦਾ ਅਪਮਾਨ ਕਰਨ ਵਾਲੇ ਬਲਕਾਰ ਸਿੱਧੂ ਤੇ ਪਰਚਾ ਦਰਜ ਕਰੋ। ਗੁੰਡਾਗਰਦੀ ਨਹੀਂ ਚਲੇਗੀ। ਭਗਵੰਤ ਮਾਨ ਸਰਕਾਰ ਮੁਰਦਾਬਾਦ।